ਨਾ ਕਰੋ ਕੋਈ ਗੱਲ ਨਹੀਂ, ਹੋ ਗਿਆ ਤੇ ਹੁਣ ਅਸੀਂ ਮੈਂ ਨਾਲੇ ਬੰਦੇ ਲਊਗਾ, ਨਾਲੇ ਸਕਦਾ ਸੋਰੀ, ਮੈਂ ਨਾਲ ਲਊਗਾ। ਓਏ ਪਿੱਛਾ ਨੂੰ ਆਪਣੀ ਮੈਂ ਨਾਲ ਲੈਣਾ।
ਹਾਂਜੀ ਵੀਰੇ, ਕੀ ਨਾਮ ਹੈ?
ਭਾਈ, ਮੇਰਾ ਨਾਮ ਅੰਕਿਤ ਹੈਗਾ ਵਾ ਤੇ ਮੈਂ ਮਸਲਾ ਇਹ ਸੀਗਾ ਜੀ, ਇੱਕ ਮੁੰਡਾ ਸੀਗਾ ਇਹਨਾਂ ਇਹਨਾਂ ਦੇ ਮਤਲਬ ਸਾਡੇ ਮਹੱਲੇ ਦਾ ਹੀ, ਉਹ ਕਿਤੇ ਲੰਘ ਰਿਹਾ ਹੋਣਾ, ਮੇਰਾ ਬ੍ਰਦਰ ਮੋਟਰਸਾਈਕਲ ਤੇ ਆ ਰਿਹਾ ਸੀਗਾ।
ਅੰਕਿਤ ਜੀ, ਕੀ ਮਸਲਾ ਹੋਇਆ? ਕਿਹੜੀ ਜਗ੍ਹਾ? ਕੀ ਨਾਮ ਹੈ ਬ੍ਰਦਰ ਬ੍ਰਦਰ ਦਾ ਕੀ ਨਾਮ ਹੈ?
ਦਾਣਾ ਮੰਡੀ ਟੋੜਾ ਪੈਲਸ ਸੂਰਜ ਜਿਹੜਾ ਅੰਦਰ ਹੈਗਾ ਜੀ, ਉਹ ਸੀਰੀਅਸ ਹੈਗਾ। ਇਹਨਾਂ ਨੇ ਕੀ ਕੀਤਾ, ਪਹਿਲਾਂ ਬਹਿਸ ਬੂਸ ਕੀਤੀ, ਇਹ ਗਾਲਾਂ ਗੂਲਾਂ ਕੱਢਣ ਲੱਗੇ ਜੀ। ਉਹ ਮੁੰਡਾ ਛੋਟਾ, ਉਹਨੇ ਇਹ ਮੇਰੇ ਬ੍ਰਦਰ ਨੇ ਕਿਹਾ ਕਿ ਚੱਲ ਮੈਂ ਤੇਰੀ ਮੰਮੀ ਕੋਲੇ ਜਾ ਕੇ ਆਨਾ। ਉਹ ਘਰੇ ਗਿਆ ਜੀ। ਅੱਗੇ ਉਹ ਇਹ ਇਹ ਮੁੰਡਾ ਪਤਾ ਕੀ ਕਹਿੰਦਾ? ਕਹਿੰਦਾ ਤੂੰ ਮੇਰੇ ਘਰੇ ਆ ਕੇ ਕੀ ਕਰ ਲੇਗਾ? ਮੇਰੇ ਮੈਂ ਘਰਦਿਆਂ ਨੂੰ ਐਂ ਕਰਕੇ ਆਇਆ ਵਾ, ਮੇਰੇ ਬਾਰੇ ਬੋਲ ਕੇ ਆਇਆ ਵਾ। ਇਹ ਕਹਿੰਦਾ ਜੀ ਠੀਕ ਆ, ਮੈਂ ਤਾਂ ਜੋ ਕਹਿਣਾ ਸੀਗਾ ਕਹਿ ਤਾ ਤੇਰੇ ਘਰੇ ਜਾ ਕੇ। ਅੱਗੋਂ ਉਹ ਮੁੰਡਾ ਜਿਹੜਾ ਆਇਆ ਵਾ, ਜਿਹਦੇ ਨਾਲ ਲੜਾਈ ਹੋਈ ਸੀ, ਉਹ ਪੱਚੀ ਤੀਹ ਮੁੰਡੇ ਇਕੱਠੇ ਕਰਕੇ ਲਿਆਇਆ ਜੀ, ਵੱਡੇ ਵੱਡੇ ਦਾਤ। ਮੈਂ ਆਪ ਦੇਖਿਆ ਵਾ, ਇਹਨਾਂ ਦੀ ਵੀਡੀਓ ਬਣੀ ਹੋਈ ਆ ਸੈਲੀਬ੍ਰੇਸ਼ਨ ਪਲਾਜ਼ਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇਹ ਕਿੱਦਾਂ ਪੱਚੀ ਤੀਹ।
ਕੀ ਕੁੜੀ ਕੁੜੀ ਦਾ ਮਸਲਾ ਦੱਸ ਰਹੇ ਆ।
ਇਹ ਤਾਂ ਜੀ ਪਤਾ ਹੀ ਨਹੀਂ ਕਿਹੜੀ ਗੱਲ ਚੱਕ ਰਿਹਾ, ਕੋਈ ਕੁੜੀ ਵਾਲਾ ਨੰਬਰ ਨਹੀਂ ਹੈਗਾ। ਉਹ ਪਤਾ ਨਹੀਂ ਕਦ ਦੀ ਗੱਲ ਆ, ਇਹਨੂੰ ਤਾਂ ਯਾਦ ਨਹੀਂ ਹੈਗਾ, ਪਤਾ ਨਹੀਂ ਕਿਹੜੀ ਗੱਲ ਚੱਕੀ ਜਾਂਦੇ ਆ। ਇੱਦਾਂ ਦਾ ਕੋਈ ਨੋਸ਼ਨ, ਬਸ ਉਹੀ ਗੱਲ ਜਿਹੜੀ ਮੈਂ ਦੱਸੀ ਆ।
ਹਥਿਆਰ ਕੀ ਸੀ ਇਹਨਾਂ ਕੋਲ?
ਹਥਿਆਰ ਇਹਨਾਂ ਕੋਲੇ ਕਿਰਪਾਨਾਂ ਸੀਗੀਆਂ, ਲੰਬੇ ਲੰਬੇ ਦਾਂ ਸੀਗੇ ਵੱਡੇ, ਮੈਂ ਆਪ ਅੱਖੋਂ ਦੇਖਿਆ।
ਪਰ ਉਹ ਕਹਿੰਦੇ ਸਾਡੀ ਕੁੜੀ ਨੂੰ ਨੰਬਰ ਦਿੱਤਾ ਗਿਆ ਕਹਿੰਦੇ ਕਿ।
ਇਹ ਤਾਂ ਗੱਲ ਮੈਨੂੰ ਪਤਾ ਨਹੀਂ ਜੀ, ਕੁੜੀ ਵਾਲਾ ਸਿਸਟਮ ਤਾਂ ਸਾਨੂੰ ਵੀ ਨਹੀਂ ਪਤਾ ਕਿੱਥੋਂ ਆ ਗਿਆ ਮੌਕੇ ਤੇ।
ਸੀਸੀਟੀਵੀ ਵਗੈਰਾ ਲੱਗੀ ਮੌਕੇ ਤੇ?
ਹਾਂ, ਮੌਕੇ ਤੇ ਸੀਸੀਟੀਵੀ ਲੱਗੇ ਹੈਗਾ ਜੀ, ਜਿੱਥੇ ਮੈਂ ਕੰਮ ਕਰਦਾ ਉੱਥੇ ਵੀ ਸੀਸੀਟੀਵੀ ਹੈਗੇ ਵਾ। ਮੈਂ ਸਾਹਮਣੇ ਹੀ ਕੰਮ ਕਰਦਾ ਜਿੱਥੇ ਲੜਾਈ ਹੋਈ ਆ, ਤੇ ਇਹ ਸੈਲੀਬ੍ਰੇਸ਼ਨ ਜਿੱਥੇ ਇਹਨਾਂ ਨੇ ਕੁੱਟਿਆ ਵਾ, ਉੱਥੇ ਦੀ ਵੀ ਵੀਡੀਓ ਹੈਗੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਇਹੀ ਆ ਜੀ, ਸਾਨੂੰ ਇਨਸਾਫ ਚਾਹੀਦਾ ਵਾ।
ਕੰਪਲੇਂਟ ਲਿਖਾਤੀ?
ਕੰਪਲੇਂਟ ਕਰਾਈ ਆ ਜੀ ਡਿਵੀਜ਼ਨ ਥਾਣੇ ਛੇ ਛੇ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰੇ ਜੀ ਮਨੋਜ ਚਾਵਰੀਆ।
ਹਾਂਜੀ, ਕੀ ਕਿਹੜੀ ਜਗ੍ਹਾ, ਕੀ ਮਾਮਲਾ ਹੋਇਆ?
ਮਸਲਾ ਕੁਛ ਨਹੀਂ ਜੀ, ਦਾਣਾ ਮੰਡੀ ਵਿੱਚ ਨਾ ਸਾਡੇ ਨਾ ਅੱਜ ਤੋਂ ਅੱਠ ਦਸ ਦਿਨ ਮਹੀਨੇ ਦੀ ਗੱਲ ਆ ਜੀ, ਮੈਂ ਬੰਬੇ ਸੀਗਾ, ਸਾਡੀ ਭਾਂਜੀ ਮੇਰਠ ਤੋਂ ਆਈ ਸੀਗੀ। ਇਹ ਮੁੰਡਾ ਸੂਰਜ ਤੇ ਇੱਕ ਅੰਕਿਤ, ਉਹ ਕੁੜੀ ਸਾਡੀ ਨੇ ਨੰਬਰ ਉਹਨੂੰ ਦਿੱਤਾ ਸੀ ਫੋਨ ਨੰਬਰ, ਤੇ ਸਾਡੇ ਭਰਾ ਨੂੰ ਕੁੱਟਿਆ ਸੀ ਇਹਨੂੰ, ਸੂਰਜ ਨੂੰ ਤੇ ਅੰਕਿਤ ਨੂੰ। ਇਹਨਾਂ ਦੀ ਨਾ ਰੰਜਿਸ਼ ਚੱਲਦੀ, ਘੁਰਾਪੱਟੀ ਚੱਲਦੀ ਸੀਗੀ। ਤੇ ਅੱਜ ਨਾ ਜਿਹੜੀ ਸਾਡੀ ਭਾਂਜੀ ਆ, ਉਹ ਮੇਰੀ ਭੂਆ ਦੀ ਕੁੜੀ ਆ,
ਭਾਈ ਖੜ ਜਾਓ। ਹਾਂ, ਖੜ ਕੇ ਖੜ ਕੇ। ਹਾਂਜੀ, ਬੋਲੋ।
ਉਹ ਮੇਰੇ ਨਾ ਭੂਆ ਦੀ ਕੁੜੀ ਹੈ। ਹੁਣ ਜਿਹੜੇ ਮੁੰਡੇ ਮੇਰੇ ਵਿਸ਼ਾਲ ਤੇ ਕੀ ਨਾਮ ਆ ਵਿਸ਼ੂ, ਉਹਨਾਂ ਦੀ ਸਗੀ ਭੂਆ ਦੀ ਕੁੜੀ ਹੈ ਮੇਰੀ ਭੂਆ ਤੇ ਉਹ ਸ- ਫਿਰ ਤੇ ਅੱਜ ਨਾ ਕੋਈ ਮਾੜੀ ਮੋਟੀ ਉਹ ਮੈਚ ਖੇਡਦੇ ਸੀ ਦਾਣਾ ਮੰਡੀ ਵਿੱਚ, ਤੇ ਵੀ ਵਿਸ਼ੂ ਨਾਲ ਵਿਸ਼ੂ ਨਾਲ ਕੋਈ ਗੱਲਬਾਤ ਹੋਈ ਇਹਨਾਂ ਦੀ, ਮੈਨੂੰ ਨਹੀਂ ਪਤਾ ਵੀ ਕੀ ਇਹਨਾਂ ਨੂੰ ਮੈਨੂੰ ਪਤਾ। ਤੇ ਵੀ ਇਹਨਾਂ ਨੇ ਮੁੰਡੇ ਮੁੰਡੇ ਬੁਲਾਏ ਹੋਏ ਸੀਗੇ, ਟੋਕੇ ਟਾਕੇ ਵਧੀਆ ਸੀ ਇਹਨਾਂ ਕੋਲੇ, ਮੁੰਡੇ ਵਧੀਆ ਬੁਲਾਏ ਸੀਗੇ।
ਅੱਛਾ ਜੀ।
ਉੱਥੇ ਮੋਟਰਸਾਈਕਲ ਐਕਟਿਵਾ ਪਿੱਛੇ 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 ਆਹ ਮੁੰਡਾ ਵਿਸ਼ੂ ਆ,
ਜੀ, ਅੱਛਾ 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 ਭਾਜੀ ਇੱਧਰ ਦੱਸੋ ਯਾਰ। ਇੱਕ ਮਿੰਟ ਗੱਲ।
ਆਹ ਮੁੰਡਾ ਵਿਸ਼ੂ ਆ ਜੀ, ਇਹ ਭਤੀਜਾ ਲੱਗਦਾ ਮੇਰਾ, ਮੇਰੀ ਸਗੀ ਭੂਆ ਦਾ ਦੋਤਾ ਵਾ, ਪੋਤਾ ਕਹਿੰਦੇ ਆ।
ਜੀ।
ਤੇ ਸਾਨੂੰ ਪਤਾ ਲੱਗਿਆ ਵੀ ਸੂਰਜ ਨੇ ਉਹ ਹਰਕਤ ਫਿਰ ਕੀਤੀ ਹੈ, ਇਹਨੂੰ ਹਵਾ ਕੀਤੀ ਹੈ, ਕਿਹਾ ਵੀ ਤੂੰ ਐ ਹਰਕਤ ਕੀਤੀ ਜਿਹੜੀ ਮਾੜੀ ਗੱਲ ਆ। ਤੇ ਇੰਨੇ ਮੁੰਡੇ ਨੇ ਬੁਲਾਏ ਸੀਗੇ, ਸਾਰੇ ਭੱਜ ਗਏ, ਕੱਲਾ ਬੱਚਾ ਸੂਰਜ।
ਟੋਕਾ ਉਹਨੇ ਮੇਰੇ ਵਿੱਚ ਕਿਹਾ, ਦੇਖੂਗਾ ਤੁਹਾਨੂੰ ਪਤਾ, ਬੱਚਾ ਵੀ ਮੈਂ ਹੀ ਉਹਨੂੰ। ਉਹਦੇ ਉੱਪਰ ਨਾ ਸੀਟੀ ਕੈਮਰੇ ਅੰਦਰ ਵਿੱਚ ਚੈੱਕ ਕਰ ਲਓ, ਉਹਨੂੰ ਮੈਂ ਹੀ ਬਚਾਇਆ। ਉੱਪਰ ਪੈ ਗਿਆ ਉਹਦੇ, ਮੈਂ ਮੇਰੇ ਵੱਜੀਆਂ, ਮੇਰੇ ਵੱਜੀਆਂ ਨੇ, ਮੈਂ ਹੀ ਉਹਨੂੰ ਬਚਾਇਆ। ਪਰ ਗੱਲ ਤਾਂ ਸੂਰਜ ਦੀ ਹੈ ਵੀ ਤੂੰ ਕੰਮ ਧੰਦਾ ਕਰਦਾ ਆਪਦੇ ਘਰੇ ਆ ਜਾ, ਫੁਕਰਾਪੰਤੀ ਕਰਦਾ ਮੁੰਡੇ ਨਾਲ। ਬਰਥਡੇ ਮਨਾ ਸ਼ਰੇਆਮ ਗਰਾਊਂਡ ਦੇ ਵਿੱਚ ਸੌ ਬੰਦੇ ਬੁਲਾਉਂਦਾ, ਗੁੰਡੇ ਬੁਲਾਉਂਦਾ ਸ਼ਹਿਰ ਦੇ ਕਿ ਵੀ ਮੇਰੀ ਬਣੇ ਦਬਸ। ਜਿਹਦਾ ਵੱਡਾ ਪਰਿਵਾਰ ਹੋਵੇ ਕਿਹੜਾ ਡਰਦਾ ਯਾਰ? ਜਿਹਦਾ ਵੱਡਾ ਪਰਿਵਾਰ ਹੋਵੇ ਕੋਈ ਡਰਦਾ? ਕੋਈ ਬੰਦਾ ਨਹੀਂ ਡਰਦਾ ਬਈ। ਹੁਣ ਭੈਣ ਧੀ ਕੋਈ ਛੇੜੂਗਾ ਉਹ ਰਿਸ ਰਹਿੰਦੀ ਹੈ ਵੀਰੇ। ਸੋ
ਲੜਕੀ ਨਾਲ ਛੇੜਛਾੜ ਦਾ ਮਾਮਲਾ?
ਨੰਬਰ ਤੇ ਨੰਬਰ ਤੇ ਨੰਬਰ ਤੇ ਨੰਬਰ ਫੋਨ ਨੰਬਰ ਦਿੱਤੇ ਸੀਗਾ।
ਭਾਈ ਪਹਿਲਾਂ ਨੰਬਰ ਦਿੱਤਾ ਸੀ।
ਆ ਸੁਣੋ, ਇਹ ਲੜਾਈ ਲੜਾਈ ਦੀ ਹੈ।
ਮੈਂ ਦੱਸਦਾ ਵਾਂ।
ਇਹ ਲੜਾਈ ਦੀ ਹੈ।
ਉਹ ਪਹਿਲਾਂ ਇਹਨਾਂ ਨੇ ਨੰਬਰ ਦਿੱਤਾ ਸੀ।
ਕਿੰਨੀ ਉਮਰ ਹੈ ਤੇਰੀ? ਹਾਂਜੀ।
ਮੇਰੀ ਅਠਾਰਾਂ ਸਾਲ ਹੋਣ ਵਾਲਾ ਮਾਰਚ 'ਚ।
ਲੜਾਈ ਉਹਨਾਂ ਦੀ ਹੈ।
ਮੇਰਾ ਨਾਮ ਵਿਸ਼ੂ ਹੈ ਜੀ।
ਜੀ, ਕੀ ਮਾਮਲਾ ਕੀ ਹੋਇਆ, ਕਿਹੜੀ ਜਗ੍ਹਾ?
ਤਾਂ ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਨਾ ਭੂਆ ਦੀ ਕੁੜੀ ਆਈ ਹੋਈ ਸੀ, ਵਿਆਹ ਸੀਗਾ ਸਾਡੇ ਘਰੇ, ਮੇਰੀ ਭੈਣ ਦਾ ਵਿਆਹ ਸੀਗਾ। ਉਦੋਂ ਇੱਕ ਅੰਕਿਤ ਨਾਂ ਦਾ ਮੁੰਡਾ ਸੀਗਾ, ਉਹਨੇ ਮੇਰੀ ਭੈਣ ਨੂੰ ਨੰਬਰ ਦਿੱਤਾ। ਅਸੀਂ ਫੋਨ ਕੀਤਾ ਤਾਂ ਸੂਰਜ ਬੋਲਿਆ, ਕਹਿੰਦਾ ਮੰਡੀ 'ਚ ਖੜਾ, ਆ ਜਾਓ। ਤਾਂ ਇਹਨਾਂ ਨੇ ਸਾਡੇ ਨਾਲ ਹੱਥ ਪਈ। ਉਸ ਦਿਨ ਸਾਡੇ ਪੰਚਾਇਤੀ ਫੈਸਲਾ ਹੋ ਗਿਆ ਸੀ। ਉਸ ਦਿਨ ਪੁਲਿਸ ਦਾ ਇਹਨਾਂ ਨੇ ਪਰਚਾ ਕਰਾਇਆ ਸੀ। ਉਹ ਤੋਂ ਬਾਅਦ ਮੈਂ ਨਾ ਆਰਾਮ ਨਾਲ ਆ ਰਿਹਾ ਸੀ, ਤਾਂ ਕੀ ਹੋਇਆ, ਇਹਨੇ ਮੋਟਰਸਾਈਕਲ ਮਾਰ ਰਿਹਾ ਮੇਰੇ ਵਿੱਚ। ਮੈਂ ਕਿਹਾ ਵੀਰੇ ਦੇਖ ਲਾ। ਇਹਨੇ ਮੈਨੂੰ ਕਹਿੰਦਾ ਕਹਿੰਦਾ ਮੈਂ ਤੇਰੇ ਲੱਤ ਮਾਰੂੰਗਾ, ਮੇਰੇ ਵੱਲ ਨੂੰ ਚਪੇੜਾਂ ਕਰਨ ਲੱਗਿਆ। ਮੈਂ ਆਪਣੇ ਭਰਾ ਨੂੰ ਕਿਹਾ, ਮੈਂ ਕਿਹਾ ਵੀਰੇ ਇੱਦਾਂ ਇੱਦਾਂ ਕਹਿ ਰਿਹਾ ਵਾ, ਮੈਂ ਕਿਹਾ ਗੱਲ ਕਰ ਲੈ ਸੂਰਜ ਵੀਰੇ। ਕਹਿੰਦਾ ਮੈਂ ਨਹੀਂ ਕਰਦਾ ਕਿਸੇ ਗੱਲ, ਮੇਰੀ ਗੱਲ ਕਰਾਓ। ਇਹੀ ਗੱਲ ਹੋਈ ਹੈ। ਬਾਅਦ ਚ ਇਹ ਮੁੰਡੇ ਮਾਂਡੇ ਇਕੱਠੇ ਕਰਕੇ ਇਹਨਾਂ ਨੇ ਸਾਡੇ ਘਰੇ ਗੇਟ ਗੁੱਟ ਪਾੜੇ ਆ। ਬਾਅਦ ਚ ਅਸੀਂ ਇਹਨਾਂ ਦੇ ਮਾਰਿਆ ਨੇ ਭਾਈ, ਬਸ ਇੰਨੀ ਗੱਲ ਹੈ।
ਉਹ ਉਹ ਉਹਨਾਂ ਨੇ ਇਲਜ਼ਾਮ ਲਾਏ ਵੀ ਪੰਦਰਾਂ ਵੀਹ ਮੁੰਡੇ ਤੁਹਾਡੇ ਸੀਗੇ ਜੇ?
ਭਾਜੀ ਭਾਜੀ ਉਹਨਾਂ ਦੇ ਮੁੰਡੇ ਸੀਗੇ।
ਇੱਕ ਮਿੰਟ ਯਾਰ। ਅੱਜ ਅੱਜ ਤੁਹਾਡੇ ਵੱਲੋਂ ਮਾਰਕੁੱਟ ਕੀਤੀ ਗਈ?
ਪਹਿਲਾਂ ਉਹਨਾਂ ਨੇ ਮਾਰੇ ਜੀ ਸਾਡੇ। ਆਹ ਦੇਖੋ ਇੱਕ ਮੁੰਡਾ ਹੋਰ ਹੈਗਾ ਮੇਰਾ, ਆਂਦਾ ਆ ਰਿਹਾ ਜੀ।
ਅੱਜ ਅੱਜ ਤੁਹਾਡੇ ਵੱਲੋਂ ਮਾਰਕੁੱਟ ਕੀਤੀ?
ਪਹਿਲਾਂ ਉਹਨਾਂ ਨੇ ਸਾਡੇ ਮਾਰੇ ਆ ਜੀ।
ਪਹਿਲਾਂ ਉਹਨਾਂ ਨੇ ਕੀਤੀ?
ਮੈਂ ਆਪਣੇ ਘਰੇ ਇਕੱਲਾ ਹੀ ਸੀਗਾ ਜੀ ਤੇ ਮੇਰੇ ਮਾਤਾ ਸੀਗੇ। ਬਾਅਦ ਚ ਜਦੋਂ ਅਸੀਂ ਗਏ, ਉਹਨਾਂ ਨੇ, ਮੈਂ ਕਿਹਾ ਵੀਰੇ ਕੀ ਗੱਲ ਹੋਈ, ਉਹਨਾਂ ਨੇ ਫਿਰ ਸਾਡੇ ਮਾਰੇ। ਫਿਰ ਅਸੀਂ ਉਹਨਾਂ ਤੋਂ ਖੋ ਕੇ ਤਿਆਰ ਉਹਨਾਂ ਦੇ ਮਾਰੇ।
ਇਹ ਥਾਣੇ ਕੰਪਲੇਂਟ
ਕਿਹੜੇ ਹਥਿਆਰ ਸੀਗੇ?
ਥਾਣੇ ਦਿੱਤੀ ਨਹੀਂ ਜੀ ਹਲੇ।
ਹਥਿਆਰ ਕਿਹੜੇ ਸੀ? ਹਥਿਆਰ, ਇੱਕ ਮਿੰਟ ਯਾਰ, ਹਥਿਆਰ?
ਟੋਕੇ ਸੀਗੇ ਜੀ, ਲੰਬੇ ਲੰਬੇ ਤਲਵਾਰਾਂ ਸੀਗੀਆਂ।
ਠੀਕ ਹੈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਵਿਸ਼ੂ ਹੈ ਜੀ।
ਇੱਕ ਐਕਟਿਵਾ ਖੜੀ ਹੈ, ਮੋਟਰਸਾਈਕਲ ਉੱਥੇ।